ਕੌਰ, ਸੂਬਾ ਆਗੂ ਬੀਕੇਯੂ ਆਜ਼ਾਦ। ਅਗਲਾ ਸ਼ੇਰ ਸਿੰਘ ਸਿੱਧੂਵਾਲ ਤਿਆਰ ਰਹਿਣ।
ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਇਕੱਠੇ ਹੋਏ ਹਾਂ। ਇਹ ਪ੍ਰੋਗਰਾਮ ਅਸੀਂ ਬਾਰਡਰਾਂ ਤੇ ਮਨਾਉਣਾ ਸੀ, ਜਿਹੜਾ ਅੱਜ ਅਸੀਂ ਪਟਿਆਲੇ ਦੀ ਧਰਤੀ ਤੇ ਮਨਾ ਰਹੇ ਹਾਂ। ਸ਼ਹੀਦ ਭਗਤ ਸਿੰਘ, ਜਿਨ੍ਹਾਂ ਦਾ ਬਚਪਨ ਸੂਰਵੀਰਤਾ ਨਾਲ ਬਤੀਤ ਹੋਇਆ, ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਉਹਨਾਂ ਦੇ ਚਾਚਾ ਜੀ ਨੂੰ ਜੇਲ੍ਹ ਵਿੱਚੋਂ ਰਿਹਾ ਕੀਤਾ ਗਿਆ। ਤਾਂ ਸ਼ਹੀਦ ਭਗਤ ਸਿੰਘ ਬਚਪਨ ਦੇ ਵਿੱਚ ਹੀ ਸੂਰਵੀਰਤਾ ਵਾਲੀਆਂ ਗੱਲਾਂ ਕਰਦੇ ਸੀ। ਜਦੋਂ 5 ਸਾਲ ਦੇ ਸੀ ਭਗਤ ਸਿੰਘ, ਤਾਂ ਉਹਨਾਂ ਨੇ ਜਦੋਂ ਉਹਨਾਂ ਦਾ ਪਿਤਾ ਜੀ ਖੇਤ ਵਿੱਚ ਬੀਜ ਬੀਜਦਾ ਸੀ ਤਾਂ ਉਹ ਬੈਠਾ ਦੇਖ ਰਿਹਾ ਸੀ। ਤਾਂ ਉਹ ਕਹਿੰਦਾ ਵੀ ਇਹ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦਾ ਬੀਜ ਬੀਜ ਰਹੇ ਹਾਂ ਤੇ ਦੁੱਗਣੀ ਬੀਜ ਬੀਜ ਕੇ ਦੁੱਗਣੀ ਫਸਲ ਹੋਊਗੀ। ਤਾਂ ਉਹ ਇਹ ਗੱਲ ਉਹ ਬੱਚਾ ਮਨ ਦੇ ਵਿੱਚ ਢਾਲ ਕਰ ਲਿਆ। ਉਹਨੇ ਘਰ ਤੋਂ ਬੰਦੂਕ ਚੱਕੀ, ਉਸ ਬੰਦੂਕ ਨੂੰ ਧਰਤੀ ਵਿੱਚ ਬੀਜਿਆ। ਤਾਂ ਉਹਦਾ ਪਿਤਾ ਜੀ ਕਹਿੰਦੇ ਵੀ ਤੂੰ ਇਹ ਕੀ ਕਰ ਰਿਹਾ? ਕਹਿੰਦਾ ਮੈਂ ਬੰਦੂਕ ਬੀਜ ਰਿਹਾ, ਇਹ ਬੰਦੂਕਾਂ ਜੇ ਆਪਾਂ ਬੀਜਾਂਗੇ ਤਾਂ ਦੁੱਗਣੀਆਂ ਹੋਵਾਂਗੀਆਂ, ਤਾਂ ਆਪਾਂ ਉਹਨਾਂ ਅੰਗਰੇਜ਼ਾਂ ਨੂੰ, ਉਹਨਾਂ ਨੂੰ ਪੰਜਾਬ ਦੇ ਵਿੱਚ, ਭਾਰਤ ਵਿੱਚੋਂ ਕੱਢ ਸਕਦੇ ਹਾਂ। ਤਾਂ ਸ਼ਹੀਦ ਭਗਤ ਸਿੰਘ 16 ਸਾਲ ਦੀ ਉਮਰ ਵਿੱਚ ਹੀ ਜਦੋਂ ਕਾਲਜ ਵਿੱਚ ਪੜ੍ਹਾਈ ਸ਼ੁਰੂ ਕੀਤੀ ਤਾਂ ਉਹਨਾਂ ਨੇ ਦੇਖਿਆ ਜਿਹੜਾ ਨਹਿਰੂ ਜੀ ਨੇ ਅੰਦੋਲਨ ਕਰਿਆ ਸੀ, ਨਹਿਰੂ ਜੀ ਨੇ ਅੰਦੋਲਨ ਕਰਿਆ ਤਾਂ ਉਹਨਾਂ ਨੇ ਜਿਹੜੇ ਅੰਗਰੇਜ਼ਾਂ ਕੰਪਨੀਆਂ ਵਿੱਚੋਂ ਚੀਜ਼ਾਂ ਬਣਦੀਆਂ ਸੀ, ਕੱਪੜਾ ਬਣਦਾ ਸੀ, ਉਹਨਾਂ ਦਾ ਬਾਈਕਾਟ ਕਰਤਾ ਸੀ ਭਰਾਵੋ, ਤਾਂ ਕਿ ਅੰਗਰੇਜ਼ਾਂ ਨੂੰ ਇਹਨਾਂ ਭਾਰਤ ਵਿੱਚੋਂ ਆਪਾਂ ਬਾਹਰ ਕੱਢ ਸਕੀਏ। ਤਾਂ ਭਗਤ ਸਿੰਘ ਨੇ ਉੱਥੇ ਆਪਣੇ ਸਾਥੀਆਂ ਨਾਲ ਲੈ ਕੇ ਅੰਦੋਲਨ ਸ਼ੁਰੂ ਕਰਿਆ। ਤਾਂ ਉਹਨਾਂ ਨੇ ਸੋਚਿਆ ਕਿ ਇਸ ਤਰ੍ਹਾਂ ਆਪਾਂ ਅੰਗਰੇਜ਼ਾਂ ਨੂੰ ਬਾਹਰ ਨਹੀਂ ਕੱਢ ਸਕਦੇ। ਤਾਂ ਉਹਨਾਂ ਆਪਣੇ ਸਾਥੀਆਂ ਨਾਲ ਮੀਟਿੰਗਾਂ ਸ਼ੁਰੂ ਕੀਤੀਆਂ। ਤਾਂ ਉਹਨਾਂ ਨੇ ਦਿੱਲੀ ਵਿੱਚ ਜਦੋਂ ਅਸੈਂਬਲੀ ਵਿੱਚ ਬੰਬ ਸਿੱਟਿਆ ਤਾਂ ਉਸ ਨੇ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਸੁੱਟਿਆ ਸੀ, ਨਾ ਕਿਸੇ ਨੂੰ ਮਾਰਨ ਵਾਸਤੇ। ਜਦੋਂ ਬੰਬ ਸੁੱਟਿਆ ਤਾਂ ਭਗਤ ਸਿੰਘ ਅਸੈਂਬਲੀ ਚੋਂ ਬਾਹਰ ਨਹੀਂ ਗਏ, ਉੱਥੇ ਖੜੇ ਰਹੇ, ਉੱਥੇ ਇਨਕਲਾਬ ਜਿੰਦਾਬਾਦ ਦੇ ਨਾਰੇ ਲਾਉਂਦੇ ਰਹੇ। ਤਾਂ ਉਹਨਾਂ ਦੀ ਗ੍ਰਿਫਤਾਰੀ ਹੋਈ ਭਰਾਵੋ। ਤਾਂ ਉਹਨਾਂ ਨੇ ਜਦੋਂ ਉਹਨਾਂ ਨੂੰ ਜੇਲ੍ਹ ਵਿੱਚ ਲਿਜਾਇਆ ਗਿਆ ਤਾਂ ਜੇਲ੍ਹ ਵਿੱਚ 100 ਦਿਨ ਤੋਂ ਉੱਪਰ ਉਹਨਾਂ ਨੇ ਭੁੱਖ ਹੜਤਾਲ ਕੀਤੀ ਭਰਾਵੋ। ਉਹਨਾਂ ਉੱਪਰ ਬੜੇ ਜ਼ੁਲਮ ਕਰੇ ਗਏ, ਉਹਨਾਂ ਨੂੰ ਬਰਫ਼ ਦੀਆਂ ਸੀਲੀਆਂ ਉੱਤੇ ਪਾਇਆ ਗਿਆ। ਤਾਂ ਭਰਾਵੋ ਉਹ ਡੋਲੇ ਨਹੀਂ, ਉਹਨਾਂ ਨੇ ਅੰਦੋਲਨ ਨਹੀਂ ਛੱਡਿਆ। ਉਹਨਾਂ ਨੇ ਜੇਲ੍ਹ ਵਿੱਚ ਬੈਠ ਕੇ ਵੀ ਕਿਤਾਬਾਂ ਪੜ੍ਹੀਆਂ, ਉੱਥੋਂ ਵੀ ਅੰਦੋਲਨ ਜਾਰੀ ਰੱਖਿਆ ਭਰਾਵੋ।
ਇਸ ਤਰ੍ਹਾਂ ਜਦੋਂ ਭਗਤ ਸਿੰਘ ਨੂੰ ਸ਼ਹੀਦ ਕਰਨਾ ਸੀ ਤਾਂ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਜਦੋਂ ਭਗਤ ਸਿੰਘ ਨੂੰ ਕਿਹਾ ਗਿਆ ਕਿ ਤੁਹਾਨੂੰ ਫਾਂਸੀ ਦੇਣੀ ਹੈ, ਤਾਂ ਭਗਤ ਸਿੰਘ ਨੇ ਆਪਣੇ ਰਾਜਗੁਰੂ ਤੇ ਸੁਖਦੇਵ ਨੂੰ ਲੈ ਕੇ ਉਹ ਫਾਂਸੀ ਦਾ ਫੰਦਾ ਚੁੰਮਿਆ, ਤਾਂ ਉਹਨਾਂ ਨੇ ਕਿਹਾ ਕਿ ਸਾਡਾ ਮੂੰਹ ਨਾ ਢਕਿਓ, ਸਾਡਾ ਮੂੰਹ ਨੰਗਾ ਰੱਖਿਓ। ਤਾਂ ਭਰਾਵੋ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸ਼ਹੀਦ ਇੱਕ ਦਿਨ ਪਹਿਲਾਂ ਤਾਂ ਕਰਿਆ ਗਿਆ ਕਿਉਂਕਿ ਅੰਦੋਲਨ ਚੱਲ ਰਹੇ ਸੀ। ਇੱਕ ਹਕੂਮਤ ਡਰਦੀ ਸੀ ਕਿ ਜਿਸ ਤਰ੍ਹਾਂ ਅੰਦੋਲਨ ਚੱਲ ਰਿਹਾ ਹੈ, ਕਿਤੇ ਇਹਨਾਂ ਨੂੰ ਜੇਲ੍ਹ ਤੋਂ ਬਾਹਰ ਨਾ ਕੱਢ ਲੈਣ। ਤਾਂ ਭਰਾਵੋ, ਡਰਦੀ ਮਾਰ ਉਹਨਾਂ ਨੂੰ ਇੱਕ ਦਿਨ ਪਹਿਲਾਂ ਸ਼ਹੀਦ ਕੀਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣਾ ਦਿੱਲੀ ਅੰਦੋਲਨ 2 ਚੱਲ ਰਿਹਾ ਭਰਾਵੋ। ਆਪਾਂ ਪਹਿਲਾਂ ਸਵਾ ਸਾਲ ਰਹਿ ਕੇ ਉੱਥੇ ਮੋਦੀ ਦੀ ਹਕੂਮਤ ਦੀ ਧੌਣ ਚੋਂ ਕੀਲਾ ਕੱਢ ਕੇ ਆਏ ਆ। ਤਾਂ ਜਦੋਂ ਦੂਜਾ ਅੰਦੋਲਨ ਚੱਲਿਆ 13 ਫਰਵਰੀ ਨੂੰ ਆਪਾਂ ਆਪਣੇ ਪੰਜਾਬ ਦੀ ਧਰਤੀ ਤੋਂ ਵਹੀਰਾਂ ਕੱਤੀਆਂ, ਤਾਂ ਤੁਸੀਂ ਦੇਖਿਆ ਕਿ 11 ਫਰਵਰੀ ਨੂੰ ਹੀ ਉਹ ਹਕੂਮਤ ਨੇ ਬੜੀਆਂ ਬੜੀਆਂ ਦੀਵਾਰਾਂ ਖੜੀਆਂ ਕਰਕੇ ਸਾਡੇ ਵੀਰਾਂ ਨੂੰ ਉੱਥੇ ਰੋਕਿਆ ਗਿਆ। ਤਾਂ ਸਾਡੇ ਉੱਤੇ ਨਾਂ ਕਿਹਦਾ ਆਇਆ ਕਿ ਕਿਸਾਨਾਂ ਨੇ ਸੜਕਾਂ ਰੋਕੀਆਂ ਹੋਈਆਂ ਨੇ, ਜਦ ਕਿ ਭਰਾਵੋ ਅਸੀਂ ਇੱਕ ਸਾਈਡ ਬੈਠੇ ਸੀ ਤਾਂ ਅਸੀਂ ਕਿਹਾ ਸੀ ਕਿ ਸਾਨੂੰ ਦਿੱਲੀ ਜਾਣਾ ਹੈ। ਅਸੀਂ ਦਿੱਲੀ ਜਾਣ ਵਾਸਤੇ ਗਏ ਸੀ, ਨਾ ਕਿ ਇਹਨਾਂ ਸੜਕਾਂ ਤੇ ਬੈਠਣ ਨੂੰ। ਸਾਨੂੰ ਕੋਈ ਜਗ੍ਹਾ ਦਿੰਦੇ, ਅਸੀਂ ਜਗ੍ਹਾ ਮੰਗੀ ਸੀ ਕਿ ਸਾਨੂੰ ਜੰਤਰ ਮੰਤਰ ਜਾਂ ਕੋਈ ਹੋਰ ਜਗ੍ਹਾ ਦਿੱਤੀ ਜਾਵੇ। ਤਾਂ ਤੁਸੀਂ ਦੇਖਿਆ ਉਹ ਦਿੱਲੀ ਦੀ ਹਕੂਮਤ ਨੇ ਇਹਨਾਂ ਕਿਸਾਨਾਂ ਤੋਂ ਡਰਦੇ ਮਾਰ ਤਾਂ ਉੱਥੇ ਵੱਡੀਆਂ ਵੱਡੀਆਂ ਦੀਵਾਰਾਂ ਖੜੀਆਂ ਕਰੀਆਂ ਗਈਆਂ ਤੇ ਦੂਜੇ ਪਾਸੇ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਛੱਡ ਕੇ ਇਹ ਆਪਣੇ ਹੋਰ ਵਹੀਕਲਾਂ ਤੇ ਆ ਜਾਣ। ਤਾਂ ਸਾਡੇ ਆਗੂਆਂ ਨੇ 101 ਦਾ ਜਥਾ ਲੈ ਕੇ ਦਿੱਲੀ ਵੱਲ ਜਦੋਂ ਪੈਦਲ ਕੂਚ ਕਰਨ ਦਾ ਐਲਾਨ ਕਰਿਆ, ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਾਡੇ ਵੀਰਾਂ ਉੱਤੇ ਅੱਥਰੂ ਗੈਸ ਦੇ ਗੋਲੇ ਤੇ ਉਹਨਾਂ ਉੱਤੇ ਗੰਦੇ ਪਾਣੀ ਦੀਆਂ ਬੁਛਾਰਾਂ ਕਰੀਆਂ ਗਈਆਂ। ਭਰਾਵੋ, ਇੱਥੇ ਹੀ ਬਸ ਨਹੀਂ, ਜਦੋਂ 6 ਮੀਟਿੰਗਾਂ ਤੋਂ ਬਾਅਦ 7ਵੀਂ ਮੀਟਿੰਗ ਆਈ ਤਾਂ ਤੁਸੀਂ ਦੇਖਿਆ ਮੀਟਿੰਗ ਤੋਂ ਬਾਹਰ ਆਉਂਦੇ ਜਦੋਂ ਸਾਡੇ ਆਗੂਆਂ ਨੇ ਉੱਥੇ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਦੱਸਿਆ ਮੀਟਿੰਗ ਬੜੇ ਸੁਖਾਵਲੇ ਢੰਗ ਨਾਲ ਹੋਈ ਹੈ। ਜਦੋਂ ਉਹਨਾਂ ਨੇ ਆਪਣੇ ਪੰਜਾਬ ਦੇ ਮੰਤਰੀਆਂ ਨਾਲ ਗੱਲ ਕੀਤੀ ਕਿ ਇੰਨੀ ਫੋਰਸ ਬੁਲਾਈ ਹੈ, ਇਹ ਸਾਨੂੰ ਗ੍ਰਿਫਤਾਰ ਕਰਨ ਵਾਸਤੇ ਹੈ ਕਿ ਸਾਡੀ ਸੁਰੱਖਿਆ ਵਾਸਤੇ ਹੈ ਜਿਹੜੀ ਬਾਰਡਰਾਂ ਤੇ ਵਧੀ ਆ, ਤਾਂ ਉਹਨਾਂ ਨੇ ਕਿਹਾ ਕਿ ਨਸ਼ੇ ਤਸਕਰਾਂ ਨੂੰ ਨੱਥ ਪਾਉਣ ਵਾਸਤੇ ਇੰਨੀ ਫੋਰਸ ਆਈ ਹੈ। ਤਾਂ ਭਰਾਵੋ, ਜਦੋਂ ਉਹ ਰਾਜਪੁਰੇ ਆਏ ਤਾਂ ਤੁਸੀਂ ਦੇਖਿਆ ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਜਦੋਂ ਰਾਤ ਨੂੰ ਸਾਡੇ ਉਹਨਾਂ ਮੋਰਚਿਆਂ ਉੱਤੇ ਬੁਲਡੋਜ਼ਰ ਚਲਾਏ ਗਏ, ਸਾਡੀਆਂ ਸਟੇਜਾਂ ਚਲਾਈਆਂ ਢਾਈਆਂ ਗਈਆਂ। ਕਦੋਂ ਵੀ ਜੰਗ ਹੁੰਦੀ ਸੀ ਭਰਾਵੋ, ਤਾਂ ਰਾਤ ਨੂੰ ਆਰਾਮ ਕਰਦੇ ਹੁੰਦੇ ਸੀ। ਕਿਸੇ ਵੀ ਬੀਬੀਆਂ, ਭੈਣਾਂ ਜਾਂ ਬੱਚਿਆਂ ਉੱਤੇ ਜ਼ੁਲਮ ਨਹੀਂ ਹੁੰਦਾ ਸੀ। ਜਿਹੜੀ ਇਹ ਪੰਜਾਬ ਸਰਕਾਰ ਨੇ ਸਾਡੇ ਨੇ ਨਿਹੱਥੇ ਵੀਰਾਂ ਉੱਤੇ ਉੱਥੇ ਜ਼ੁਲਮ ਕਰਿਆ। ਇੱਕ ਇੱਕ ਰੁਪਈਆ ਜੋੜ ਕੇ ਜਿਹੜਾ ਅਸੀਂ ਪਿੰਡ ਚੋਂ ਡਾਲੀ ਕਰਕੇ ਉੱਥੇ ਆਪਣੇ ਝੋਪੜੇ ਜਾਂ ਆਪਣੇ ਟੈਂਟ ਬਣਾਏ ਹੋਏ ਸੀ, ਸਾਡੀਆਂ ਟਰਾਲੀਆਂ ਖੜੀਆਂ ਸੀ, ਕਿਵੇਂ ਉਹਨਾਂ ਨੇ ਸਾਡੇ ਘਰ ਢਾਏ, ਕਿਵੇਂ ਸਾਡਾ ਸਮਾਨ ਚੋਰੀ ਕਰਿਆ ਤੇ ਪੁਲਿਸ ਵਾਲੇ ਨੇ ਕੱਪੜੇ ਪਾ ਪਾ ਕੇ ਕਿਵੇਂ ਸਾਡੇ ਸਿਲੰਡਰ ਲਿਜਾਏ ਗਏ। ਤਾਂ ਭਰਾਵੋ, ਤੁਸੀਂ ਦੇਖਿਆ ਸਾਡੇ ਘਰਾਂ ਤੇ ਛਾਪੇ ਪਏ। ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈ। ਇੱਕ ਪਾਸੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਿਹੜਾ ਮੁੱਖ ਮੰਤਰੀ ਆਇਆ ਸੀ ਬਦਲਾਅ ਕਰਨ, ਤਾਂ ਤੁਸੀਂ ਦੇਖਿਆ ਸਾਡੇ ਕਿੱਥੇ ਬਦਲਾਅ ਕਰਿਆ ਉਹਨੇ। ਤਾਂ ਸੈਕਟਰੀ ਸਾਹਿਬ ਖੜੇ ਹੋ ਗਏ। ਸਭ ਗੱਲਾਂ ਬਹੁਤ ਕਰਨੀਆਂ ਸੀ, ਇੰਨੀ ਕੁ ਗੱਲਾਂ ਕਰਦੇ ਹੋਏ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬੇਨਤੀ ਕਰੂੰ ਮੈਂ ਸ਼ੇਰ ਸਿੰਘ ਸਿੱਧੂਵਾਲ ਬੀਕੇਯੂ ਭਟੇੜੀ, ਉਸ ਤੋਂ ਬਾਅਦ ਬਿਕਰਮਜੀਤ ਸਿੰਘ ਅਰਨੋਂ ਬੀਕੇਯੂ ਕਰਾਂਤੀਕਾਰੀ ਵਾਲ ਤਿਆਰ ਰਹਿਣ।